ਹੱਥ ਹੈ, ਦੋ ਹਿੱਸੇ ਹੋ ਗਏ ਹੱਥ ਦੇ।
ਹਾਂਜੀ।
ਅੱਧਾ ਉੱਪਰ, ਅੱਧਾ ਥੱਲੇ। ਇਹ ਚੀਜ਼ ਆ ਜਿਹੜੀ ਜਾਲ ਲਾਈਨ ਆ, ਇਹ ਇੱਥੇ ਹੋਣੀ ਚਾਹੀਦੀ ਹੈ। ਅੱਧਾ ਹੱਥ ਇੱਧਰ ਹੋਣਾ ਚਾਹੀਦਾ, ਅੱਧਾ ਥੱਲੇ।
ਜੇ ਉੱਪਰ ਥੱਲੇ ਹੋ ਗਿਆ, ਫਾਉਲ ਹੈ।
ਜਿਹੜਾ ਹਾਂ, ਉਹ ਫਾਉਲ ਹੈ।
ਜਿਵੇਂ ਕਿ ਉਹ ਤੁਹਾਡੀ ਵਾਰੀ ਉਹਨੇ ਫਾਉਲ ਕੀਤਾ।
ਅਸੀਂ ਜਿਹੜਾ ਆਹ ਕਰਦੇ ਆ ਨਾ ਵੀ ਵਨ, ਆਹ ਨਿਸ਼ਾਨਾ ਹੀ ਬਣਾ ਰਹੇ ਹੁੰਦੇ ਆ। ਅੱਛਾ। ਵੀ ਇੱਥੇ ਹੀ ਮਾਰਨਾ। ਓਕੇ। ਅਗਰ ਕਿਤੇ ਹੋਰ ਵੱਜ ਗਿਆ ਤਾਂ ਫਾਉਲ ਹੈ।
ਉਹ ਇੱਕ ਤਾਂ ਉਹਦਾ ਫਾਉਲ ਹੋ ਗਿਆ ਨਾ।
ਉਹ ਰਾਊਂਡ ਵਾਈਜ਼ ਰਾਊਂਡ ਸੀ।
ਜਿਹੜਾ ਤੁਹਾਡੀ ਪਿੱਛੇ ਵੱਜਿਆ ਸੀਗਾ ਜਿਹੜਾ।
ਪਹਿਲਾ ਇੱਥੇ ਮਾਰਿਆ ਸੀ।
ਹਾਂ।
ਪਹਿਲਾ ਰਾਊਂਡ ਮੈਂ ਜਿੱਤਿਆ ਸੀ। ਅੱਛਾ। ਦੂਸਰੇ ਰਾਊਂਡ 'ਚ ਉਹਨੇ ਫਾਉਲ ਕਰਤਾ, ਉਹ ਵੀ ਮੈਂ ਜਿੱਤ ਗਿਆ। ਤੀਸਰੇ ਰਾਊਂਡ ਦੇ ਵਿੱਚ ਫਿਰ ਮੈਂ ਆਪਣੀ ਪੂਰੀ ਤਾਕਤ ਲਾ ਕੇ ਉਹਨੂੰ ਸਲੈਪ ਕਰਤੀ ਸੀ।
ਅੱਛਾ।
ਮੇਰੀਆਂ ਸਾਰੀਆਂ ਸਲੈਪਾਂ ਬਿਲਕੁਲ ਟਿਕਾਣੇ ਸਿਰ ਲੱਗੀਆਂ ਸੀ। ਬਹੁਤ ਮਜ਼ਬੂਤ ਬੰਦਾ ਸੀਗਾ ਜੀ ਉਹ।
ਹਾਂ, ਉਹ ਦੇਖਣ ਨੂੰ ਲੱਗਦਾ ਸੀ ਵੀ
125 ਕਿਲੋ ਦਾ ਸੀਗਾ ਜੀ ਉਹ।
6 ਪਰ ਇੱਕ ਗੱਲ ਇਹ ਦੱਸੋ ਨਾ ਵੀ ਜੇ ਉਹਦਾ ਫਾਉਲ ਨਾ ਹੁੰਦਾ ਤਾਂ ਫੇਰ ਕਿਸ ਤਰ੍ਹਾਂ ਪੁਆਇੰਟਸ ਕਾਊਂਟ ਹੁੰਦੇ ਆ?
ਉਹ ਜੱਜਿਸ ਬੈਠੇ ਹੁੰਦੇ ਆ। ਅੱਛਾ। ਉਹ ਜਿਵੇਂ 2.5 ਬਾਈ 2.5 ਦੇ ਨਾ ਇੱਕ ਬਕਸਾ ਹੁੰਦਾ।
ਜਿਹਦੇ ਤੇ ਤੁਸੀਂ ਖੜੇ ਸੀ।
ਜਿਹਦੇ 'ਚ ਖੜੇ ਸੀ।
ਹਾਂ।
ਉਹਦੇ ਵਿੱਚ ਅਗਰ ਉਹਦੇ ਵਿੱਚੇ ਖੜੇ ਖੜੇ ਮੂਵਮੈਂਟ ਕਰਦੇ ਆ, ਉਹ ਕਿਹੋ ਜਿਹੀ ਮੂਵਮੈਂਟ ਹੈ।
ਅੱਛਾ।
ਉਹਦੇ ਤੋਂ ਬਾਹਰ ਨਿਕਲਦੇ ਆ ਤਾਂ ਕਿੰਨਾ ਕੁ ਬਾਹਰ ਨਿਕਲਦੇ ਆ, ਜਾਂ ਅਸੀਂ ਸਲੈਪ ਦੇ ਨਾਲ ਕਿੰਨੇ ਕੁ ਅਨਕੌਂਸ਼ੀਅਸ ਹੋਏ ਆ।
ਠੀਕ ਹੈ।
ਕਿੰਨੀ ਕੁ ਅਸੀਂ ਜਦੋਂ ਮੰਨ ਲਓ ਵੀ ਮੈਂ ਸਲੈਪ ਕਰਨੀ ਹੈ ਦੂਸਰੇ ਦੇ, ਮੇਰੇ ਸਲੈਪ ਕਰਨੀ ਹੈ ਕਿਸੇ ਨੇ, ਤਾਂ ਮੈਂ ਉੱਥੇ ਬਿਲਕੁਲ ਸਰੈਂਡਰ ਕਰਕੇ ਖੜਨਾ, ਮੈਂ ਇੰਨਾ ਕੁ ਵੀ ਨਹੀਂ ਹਿੱਲ ਸਕਦਾ। ਅਗਰ ਉਧਰੋਂ ਸਲੈਪ ਹੋਣ ਲੱਗੀ ਹੈ, ਮੈਂ ਕਰਤਾ, ਮੈਂ ਹਾਰ ਗਿਆ, ਰਾਊਂਡ ਹਾਰ ਗਿਆ ਉਹ ਵਾਲਾ।
ਠੀਕ ਹੈ।
ਥੱਲੇ ਕਰ ਲਿਆ, ਅੱਗੇ ਕਰ ਲਿਆ, ਪਿੱਛੇ ਕਰ ਲਿਆ, ਕਿਸੇ ਵੀ ਤਰ੍ਹਾਂ ਹਿੱਲ ਗਿਆ, ਉਹ ਰਾਊਂਡ ਮੈਂ ਹਾਰ ਗਿਆ।
ਓਕੇ।
ਜੇ ਮੈਂ ਉੱਥੇ ਕੁਝ ਗਲਤ ਮਾਰਦਾ ਤਾਂ ਉਹ ਹਾਰ ਗਿਆ।
ਮਤਲਬ ਸਲੈਪ ਹੋਣ ਤੋਂ ਬਾਅਦ ਤੁਹਾਡੀ ਬਾਡੀ ਮੂਵਮੈਂਟ ਕੀ ਆ, ਤੁਹਾਨੂੰ ਕਿੰਨਾ ਝਟਕਾ ਲੱਗਿਆ?
ਪਹਿਲਾਂ ਵੀ ਉਹਨਾਂ ਨੇ
ਪਹਿਲਾਂ ਵੀ ਕਿੰਨੀ ਆ, ਬਾਅਦ ਚ ਵੀ ਕਿੰਨੀ ਆ।
ਹਾਂਜੀ।
ਠੀਕ ਹੈ। ਔਰ ਜਿੰਨਾ ਬੰਦਾ ਜ਼ਿਆਦਾ ਪਿੱਛੇ ਹਟ ਗਿਆ, ਇਹਦਾ ਮਤਲਬ ਉਹ ਉਨਾ ਉਹਨੇ ਉਹ ਝੱਲ ਨਹੀਂ ਸਕਿਆ ਉਹਨੂੰ।
ਪਿੱਛੇ ਹਟਣਾ ਦੀ ਉਹਦੇ ਚ ਇੰਨੀ ਗੱਲ ਹੈਗੀ, ਪਿੱਛੇ ਕਿਸ ਹਾਲਾਤ ਚ ਹਟਿਆ।
ਜਿਵੇਂ ਕਿ ਥਰਡ ਦੇ ਵਿੱਚ ਉਹ ਥੋੜਾ ਜਿਹਾ ਹੋ ਗਿਆ ਸੀ।
ਅਨਕੌਂਸ਼ੀਅਸ
ਪਹਿਲੇ ਦੋ ਚ ਨਹੀਂ ਸੀ ਹੋਇਆ।
ਇੱਕ ਮੈਂ ਵੀ ਉਹਦੀ ਜਿਹੜੀ ਉਹਨੇ ਮੇਰੀ ਤੀਸਰੀ ਸਲੈਪ ਮਾਰੀ ਸੀ, ਉਹ ਖਾਣ ਤੋਂ ਬਾਅਦ ਮੈਂ ਭੰਗੜਾ ਪਾਉਂਦਾ ਹੋਇਆ ਪਿੱਛੇ ਨੂੰ ਗਿਆ। ਉਹ ਮੇਰੇ ਪੋਜ਼ਿਟਿਵ ਪੁਆਇੰਟ ਸੀਗੇ, ਕਿਉਂਕਿ ਮੈਂ ਉਹ ਝੱਲ ਚੁੱਕਿਆ ਸੀ। ਠੀਕ ਹੈ, ਜਿਵੇਂ ਆਪਾਂ ਕ੍ਰਿਕਟ ਦੇ ਵਿੱਚ ਬਾਲ ਆਉਂਦੀ ਹੈ, ਕੈਚ ਕਰਦੇ ਆ, ਇੱਕ ਹੱਥ 'ਚ ਵੱਜ ਕੇ ਛੁੱਟ ਗਈ, ਹਾਂਜੀ, ਹਨਾ ਜੀ, ਫੜੀ ਹੋਈ ਵੀ ਇੱਕ ਵਾਰ ਕਈ ਵਾਰ ਨਿਕਲ ਜਾਂਦੀ ਹੈ, ਉਹ ਆਊਟ ਨਹੀਂ ਮੰਨਿਆ ਜਾਂਦਾ, ਪਰ ਜਦੋਂ ਤੱਕ ਪੂਰਾ ਕੰਟਰੋਲ ਨਹੀਂ ਹੋ ਜਾਂਦਾ, ਉਹ ਆਪਣੇ ਆਪ
ਅੱਛਾ, ਇਹ ਤੋਂ ਪਹਿਲਾਂ, ਇਸ ਫਾਈਟ ਤੋਂ ਪਹਿਲਾਂ ਤੁਸੀਂ ਕਿੰਨੀਆਂ ਫਾਈਟਾਂ ਲੜੀਆਂ?
ਸਲੈਪ ਦੀਆਂ ਜੀ?
ਹਾਂਜੀ, ਮਤਲਬ ਇਸੇ ਚੈਂਪੀਅਨਸ਼ਿਪ 'ਚ।
ਇਸੇ ਚੈਂਪੀਅਨਸ਼ਿਪ, ਇਹ ਦੁਨੀਆ ਦੀ ਸਭ ਤੋਂ ਵੱਡੀ ਚੈਂਪੀਅਨਸ਼ਿਪ ਸੀ, ਇਹਦੇ ਵਿੱਚ ਮੇਰਾ ਡੈਬਿਊ ਸੀਗਾ।
ਅੱਛਾ ਜੀ।
ਤੇ ਇਹ ਤੋਂ ਪਹਿਲਾਂ ਮੈਂ ਸਲੈਪ ਫਾਈਟ ਚੈਂਪੀਅਨਸ਼ਿਪ ਦੁਬਈ ਖੇਡਿਆ ਸੀ।
ਹਾਂਜੀ।
ਉਹ ਐਡੀ ਹਾਲ ਦੀ ਹੈ, ਯੂਕੇ ਬੇਸਡ ਹੈ। ਹਾਂਜੀ। ਐਡੀ ਹਾਲ ਹੈਗਾ ਜੀ ਵਰਲਡ ਸਟਰੋਂਗੈਸਟ ਮੈਨ, ਜਿਹਨੇ 550 ਕਿਲੋ ਦੀ ਡੈਡਲਿਫਟ ਦਾ ਰਿਕਾਰਡ ਬਣਾਇਆ ਹੋਇਆ।
ਅੱਛਾ ਜੀ।
ਉਹਨਾਂ ਦੀ ਸੀਗੀ ਉਹ ਪ੍ਰਮੋਸ਼ਨ, ਉਹਦੇ 'ਚ ਖੇਡਿਆ ਸੀਗਾ। ਉੱਥੇ ਮੈਂ ਇੰਗਲੈਂਡ ਦੇ ਰੋਬਿਨਸਨ ਨੂੰ ਹਰਾਇਆ ਸੀ ਤੇ ਮੇਰੇ ਛੋਟੇ ਭਰਾ ਨੇ, ਅਤਿੰਦਰਪਾਲ ਸਿੰਘ ਦਾ ਮੁੰਡਾ, ਇੰਡੀਆ ਦਾ ਹੀ ਅਤਿੰਦਰਪਾਲ ਸਿੰਘ ਸੀਗਾ, ਉਹਦੇ ਨਾਲ ਇਹਦਾ ਮੈਚ ਹੋਇਆ ਸੀ, ਉਹ ਇਹਨੇ ਉਹਨੂੰ ਹਰਾਇਆ ਸੀਗਾ।
ਨਹੀਂ, ਇਹਦੇ ਵਿੱਚ ਜਿਵੇਂ ਹੁਣ ਮਤਲਬ ਕਿੰਨੇ ਕੁ ਟੋਟਲ, ਕਿੰਨੇ ਕੁ ਬੰਦੇ ਸੀਗੇ, ਵੀ ਤੁਸੀਂ ਪਹਿਲਾਂ ਵੀ ਰਾਊਂਡ ਖੇਲੇ ਹੋਣੇ ਆ?
ਨਹੀਂ ਜੀ, ਇਹਦੇ 'ਚ ਜਿਵੇਂ ਰੈਸਲਿੰਗ, ਜਿਵੇਂ ਮਾਰਸ਼ਲ ਆਰਟਸ MMA fight ਹੈ ਨਾ ਜੀ, ਸਿੰਗਲ ਸਿੰਗਲ ਫਾਈਟ ਵੀ, ਜਿਵੇਂ 3 ਮਹੀਨੇ 'ਚ ਇੱਕ ਫਾਈਟ ਹੋਈ ਹੈ, ਕਿਉਂਕਿ ਡੈਮੇਜ ਹੈ।
ਓਕੇ।
ਮੈਂ ਜਿੱਤ ਤਾਂ ਗਿਆ, ਹਾਂਜੀ, ਪਰ ਮੇਰੀ ਡੈਮੇਜ ਤਾਂ ਹੋ ਗਿਆ ਸੀਗਾ ਜੀ। ਹਾਂਜੀ। ਜੇ ਮੈਨੂੰ ਅੱਗੇ ਲੜਨਾ ਪੈਂਦਾ, ਮੈਨੂੰ ਇੱਥੇ ਹੀ ਛੱਡਣੀ ਪੈਣੀ ਸੀ ਫਾਈਟ।
ਓਕੇ। ਅੱਛਾ, ਸਿੰਗਲ ਸਿੰਗਲ ਫਾਈਟ।
ਹਾਂ, ਰਿਕਵਰੀ ਹੈ ਤੇ ਸਿੰਗਲ ਫਾਈਟ ਹੈ ਤੇ ਮੇਬੀ ਇਹਨਾਂ ਦਿਨਾਂ 'ਚ ਅਗਲੇ ਸਾਲ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵਰਲਡ ਚੈਂਪੀਅਨ ਦੀ ਟਾਈਟਲ ਲੈ ਕੇ ਆਊਂਗਾ ਜੀ।
ਠੀਕ ਹੈ ਜੀ। ਇਹ ਚੈਂਪੀਅਨਸ਼ਿਪ ਹੈ ਜਿਹੜੀ, ਇਹਦਾ ਕੀ?
ਪਾਵਰ ਸਲੈਪ ਚੈਂਪੀਅਨਸ਼ਿਪ ਹੈ ਜੀ।
ਤੇ ਇਹਨੂੰ ਆਪਾਂ ਕਿਸ, ਮਤਲਬ ਉਹਦੇ ਚ ਤੋਂ ਵੀ ਏਸ਼ੀਆ ਦਾ ਸੀਗਾ ਜਾਂ ਕਾਹਦਾ ਸੀਗਾ, ਵਰਲਡ ਦਾ ਸੀਗਾ?
ਵਰਲਡ ਦਾ ਸੀਗਾ।
ਅੱਛਾ, ਵਰਲਡ ਦਾ ਸੀਗਾ।
ਵਰਲਡ ਚੈਂਪੀਅਨਸ਼ਿਪ ਦੀ ਜਿਹੜੀ ਟਾਈਟਲ ਹੈ, ਉਹਦੇ ਲਈ ਜਿਹੜੇ ਹੁਣ ਇਹਨਾਂ ਨੇ ਸਿਲੈਕਟ ਕੀਤੇ ਆ ਬੰਦੇ, ਹਾਂਜੀ, ਪੂਰੇ ਵਰਲਡ ਦੇ ਵਿੱਚੋਂ ਸਿਲੈਕਟ ਕੀਤੇ ਆ, ਤੇ ਉਹਨਾਂ ਦੇ ਵਿੱਚ ਮੈਂ ਇੱਕ ਸੀਗਾ। ਹੁਣ ਮੈਂ ਟੌਪ 10 ਦੇ ਵਿੱਚ ਆ ਚੁੱਕਿਆ।
ਓਕੇ।
ਹਾਂਜੀ, ਟੌਪ 10 ਚ ਆ ਗਿਆ ਤੇ ਹੁਣ ਮੈਨੂੰ ਜਿਹੜਾ ਚੈਲੰਜ ਕੀਤਾ ਗਿਆ ਕਿ ਮੇਰੀ ਪੋਸਟ ਇੱਕ 16 ਮਿਲੀਅਨ ਪਲੱਸ ਹੋ ਗਈ ਹੈ ਵਿਊ, ਹੈ ਨਾ ਜੀ, ਉਹਦਾ, ਜਿਹੜੀ ਮੈਂ ਸਭ ਤੋਂ ਪਹਿਲੀ ਵੀਡੀਓ ਪਾਈ ਸੀਗੀ। ਤੇ ਉਸ ਵੀਡੀਓ ਦੇ ਉੱਪਰ ਉਹ UFC India ਨੇ, UFC ਦੇ ਮੇਨ ਪੇਜ ਨੇ ਔਰ ਪਾਵਰ ਸਲੈਪ ਨੇ, ਤਿੰਨਾਂ ਨੇ ਕੋਲੈਬ ਕੀਤੀ ਸੀ ਮੇਰੇ ਨਾਲ। 16 ਮਿਲੀਅਨ ਪਲੱਸ ਹੋਇਆ ਤੇ ਉਹਦੇ ਵਿੱਚ ਜਿਹੜਾ ਨੰਬਰ 1 ਕੰਟੈਂਡਰ ਹੈ ਜਿਹੜਾ ਵਰਲਡ ਹੈਵੀਵੇਟ ਦਾ, ਤਾਂ ਉਹਨੇ ਮੈਨੂੰ ਚੈਲੰਜ ਕੀਤਾ ਕਿ ਮੈਂ ਤੇਰੇ ਨਾਲ ਲੜਨਾ ਹੁਣ ਅਗਲੀ ਫਾਈਟ। ਅਗਰ ਮੇਰੀ ਉਹਦੇ ਨਾਲ ਹੁੰਦੀ ਹੈ, ਮੈਂ ਉਹਨੂੰ ਹਰਾਉਣਾ, ਤਾਂ ਤੀਸਰੀ ਫਾਈਟ ਹੀ ਮੈਨੂੰ ਟਾਈਟਲ ਸ਼ਾਟ ਮਿਲ ਜੂਗਾ। ਤੇ ਅਗਰ ਮੈਂ ਟਾਈਟਲ ਜਿੱਤਦਾ ਤਾਂ ਟਾਈਟਲ ਦੇ ਨਾਲ 5 ਲੱਖ ਡਾਲਰ ਹੈ ਜੀ।
ਓਕੇ।
ਹਾਂਜੀ।
ਤੇ ਹੁਣ ਤੁਹਾਡੀ ਉਮਰ ਕਿੰਨੀ ਹੋ ਗਈ?
33 ਸਾਲ।
33 ਸਾਲ, ਠੀਕ ਹੈ।
ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਮੈਂ ਐਜ਼ ਅ ਸਪੋਰਟਸ ਟੀਚਰ ਦਾ ਜੌਬ ਵੀ ਕਰਦਾ।
ਵੈਸੇ ਤੁਹਾਡੀ ਮੇਨ ਗੇਮ ਕੁਸ਼ਤੀ ਆ?
ਮੇਨ ਗੇਮ ਕੁਸ਼ਤੀ, ਬੈਕਗ੍ਰਾਉਂਡ ਸਾਡਾ ਹੈ ਜੋ ਕੁਸ਼ਤੀ ਤੋਂ ਹੈ। ਫਿਰ ਮੈਂ 2013 ਤੋਂ MMA fight ਕਰ ਰਿਹਾ, ਅਨਡਿਫੀਟਡ ਹੈ ਜੀ ਮੈਂ, ਅਨਡਿਫੀਟਡ ਵਰਲਡ ਚੈਂਪੀਅਨ ਦੀ ਟਾਈਟਲ ਹੈ ਮੇਰੇ ਕੋਲ। ਹਰਾਤਾ ਸੀਗਾ, ਚੋਕ ਲਾਤੀ ਸੀ ਹਾਂਜੀ ਸਰ।
ਜਾਪਾਨ ਚ।
ਫਿਰ ਮੈਂ ਪਿਛਲੇ ਸਾਲ ਜਾਪਾਨ ਚ ਸਤੰਬਰ ਮਹੀਨੇ ਗ੍ਰੈਪਲਿੰਗ, ਜਿਊ-ਜਿਤਸੂ ਕਹਿੰਦੇ ਨੇ, ਸੈਲਫ ਡਿਫੈਂਸ ਕਹਿੰਦੇ, ਕੁੜੀਆਂ ਨੂੰ ਸਿਖਾਇਆ ਜਾਂਦਾ ਮੇਨ ਤੌਰ ਤੇ, ਉਹਦੇ 'ਚ ਮੈਂ ਵਰਲਡ ਚੈਂਪੀਅਨ ਬਣਿਆ ਜੀ।
ਪਰ ਐਦਾਂ ਨਹੀਂ ਲੱਗਦਾ ਵੀ ਇਸ ਫਾਈਟ ਤੋਂ ਬਾਅਦ ਤੁਸੀਂ ਜ਼ਿਆਦਾ ਫੇਮਸ ਹੋਏ ਆ?
ਬਿਲਕੁਲ, ਜ਼ਿਆਦਾ ਨਹੀਂ, ਬਹੁਤ ਜ਼ਿਆਦਾ।
ਹਾਂ, ਮਤਲਬ ਇਹਨਾਂ ਨਾਲੋਂ, ਇਹਨਾਂ ਦੇ ਮੁਕਾਬਲੇ।
ਬਿਲਕੁਲ ਜੀ, ਇਹਨਾਂ ਦੇ ਬਾਰੇ
ਇਹਨਾਂ ਬਾਰੇ ਕਿਸੇ ਨੂੰ ਪਤਾ ਕਿਉਂ ਨਹੀਂ ਲੱਗਿਆ, ਕੀ ਚੱਕਰ ਸੀ?
ਹਾਂ, ਪਤਾ ਨਹੀਂ ਜੀ ਕਿ ਜਿਵੇਂ ਪਰਮਾਤਮਾ ਨੇ ਸ਼ਾਇਦ ਮੇਰੇ ਲਈ ਸਮਾਂ ਹੀ ਇਹ ਰੱਖਿਆ ਸੀ ਵੀ ਤੈਨੂੰ ਜੁਝਾਰ ਸਿੰਘ।
ਨਹੀਂ, ਇਹ ਪ੍ਰਿੰਸੀਪਲ ਸਾਹਿਬ, ਇਹ ਜਿਹੜੀ ਪੰਜਾਬੀ ਮਾਂ ਬੋਲੀ ਲਈ ਮਿਹਨਤ ਕਰੀ ਨਾ 25 ਦਿਨ ਲਗਾਤਾਰ ਸਾਈਕਲ ਚਲਾ ਕੇ ਪੰਜਾਬ 'ਚ।
ਸਾਈਕਲ ਚਲਾ ਕੇ ਪੰਜਾਬ 'ਚ।
ਇਹ ਉਸ ਤੋਂ ਬਾਅਦ ਦਰਵਾਜ਼ੇ ਖੁੱਲ੍ਹੇ ਆ ਸਾਡੇ।
ਉਹ ਤੋਂ ਬਾਅਦ 25 ਤਰੀਕ, ਉਹ 25 ਦਿਨ ਸਾਈਕਲ ਚਲਾਏ ਤੋਂ ਬਾਅਦ ਜ਼ਿੰਦਗੀ ਬਹੁਤ ਬਦਲੀ ਹੈ, 10 ਇੰਟਰਨੈਸ਼ਨਲ ਟੂਰ ਲਾਏ ਨੇ ਜੀ।
ਉਹਦੇ ਵਿੱਚ ਲੋਕਾਂ ਦੀਆਂ ਸ਼ੁਭ ਇੱਛਾਵਾਂ ਨੇ ਜਿਹੜੀਆਂ, ਉਹ ਤੁਹਾਨੂੰ ਕੰਮ ਕਰ ਗਈਆਂ।
ਬਿਲਕੁਲ, ਬਿਲਕੁਲ। ਬਹੁਤ ਦੁਆਵਾਂ।
ਮਾਂ ਬੋਲੀ ਦਾ ਆਸ਼ੀਰਵਾਦ ਕੰਮ ਕਰ ਗਿਆ।
ਬਿਲਕੁਲ, ਬਿਲਕੁਲ।
ਤੇ ਲੋਕਾਂ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਮਿਲੇ, ਉਹਨਾਂ ਨੇ ਵੀ ਤਾਂ ਸ਼ੁਭ ਇੱਛਾਵਾਂ ਦਿੱਤੀਆਂ।
ਦਿੱਤੀਆਂ ਜੀ, ਬਿਲਕੁਲ।
ਹੁਣ ਅਸੀਂ ਜਦੋਂ ਆ ਰਹੇ ਸੀਗੇ ਉਰੇ ਨੂੰ, ਰੋਡਵੇਜ਼ ਦੀ ਬੱਸ ਸਾਨੂੰ ਕ੍ਰੋਸ ਕਰੀ, ਗੱਭੇ ਉਹਨਾਂ ਨੇ ਰੋਕ ਲਈ, ਡਰਾਈਵਰ ਉਤਰਿਆ, ਉਤਰ ਕੇ ਆ ਕੇ ਜੱਫੀ ਪਾ ਕੇ
ਅੱਛਾ, ਉਹਨਾਂ ਨੇ ਕਿਵੇਂ ਪਛਾਣਿਆ ਤੁਹਾਨੂੰ?
ਜਿਵੇਂ ਬਾਕੀ ਸਾਰੇ ਪਛਾਣਦੇ।
ਨਹੀਂ, ਤੁਸੀਂ ਕਾਰ 'ਚ ਨਹੀਂ ਸੀਗੇ?
ਕਾਰ 'ਚ।
ਅੱਛਾ, ਦੂਰੋਂ ਹੀ ਪਛਾਣ ਲਿਆ ਹੈ।
ਕੱਲ ਰੋਪੜ ਗਏ ਤਾਂ ਰੋਪੜ ਵੀ ਇਹ ਕੁਛ ਨਹੀਂ।
ਕੱਲ ਹਾਂ, ਕੱਲ ਸਵੇਰ ਤੋਂ ਮੀਡੀਆ ਵਾਲੇ ਆ ਗਏ ਜੀ ਉੱਥੇ।
ਲੋਕ ਰਾਹ 'ਚ ਘੇਰ ਘੇਰ ਕੇ। ਤੁਰੇ 10 ਮਿੰਟ, 2 ਮਿੰਟ ਤੁਰੇ।